ਤੁਹਾਡੇ ਲਈ ਅੱਜ ਨਵੀਂ ਵੀਡੀਓ ਲੈ ਕੇ ਆਏ ਹਾਂ kushti ਦੀ, ਜਿਹਦੇ ਵਿੱਚ ਕਿ ਇਹ ਮੇਰੇ ਵੀਰੋ ਸੱਪ ਹੈ ਤੇ ਇਹ ਹੈਗਾ ਜ਼ਹਿਰ। ਸੱਪ ਤੇ ਜ਼ਹਿਰ ਦੀ kushti ਕਰਾਈ ਜਾਊਗੀ। ਇਹਨਾਂ ਕੁਸ਼ਤੀਆਂ ਦੇ ਤਿੰਨ ਰਾਉਂਡ ਹੋਣਗੇ। ਜੋ ਵਿਨਰ ਹੋਊਗਾ ਉਹਨੂੰ ਬੈਟ ਨਾਲ ਸਨਮਾਨਿਤ ਕੀਤਾ ਜਾਊਗਾ, ਨਾਲ ਦੋ ਬਾਲਾਂ। ਠੀਕ ਹੈ, ਲਓ ਵੀ ਸੱਪ ਤੇ ਜ਼ਹਿਰ ਦੀ kushti ਸਟਾਰਟ ਕੀਤੀ ਜਾਂਦੀ ਆ। ਲਓ ਵੀ ਮੇਰੇ ਵੀਰੋ, ਜ਼ਹਿਰ ਨੇ ਆਪਦਾ ਦਾ ਲਾਇਆ ਹੋਇਆ ਤੇ ਸੱਪ ਵੀ ਪੂਰਾ ਜ਼ਹਿਰੀਲਾ। ਕਹਿੰਦੇ ਕਹਿੰਦੇ ਦੇਖਦੇ ਆ ਜ਼ਹਿਰ ਜਿੱਤਦਾ ਕਿ ਸੱਪ ਜਿੱਤਦਾ, ਪਰ ਬਈ ਜ਼ਹਿਰ ਆਊਟ। ਸੱਪ ਨੇ ਜ਼ਹਿਰ ਨੂੰ ਫੜਿਆ ਹੋਇਆ।
ਇੱਕ ਰਾਉਂਡ ਲੈ ਗਿਆ,
ਕੀ ਹੋ ਗਿਆ ਜੀ? ਕੀ ਹੋ ਗਿਆ? ਦੇਖੋ ਜ਼ਹਿਰ ਥੋੜਾ ਜਿਹਾ ਗਰਮੀ ਮਹਿਸੂਸ ਕਰਦਾ ਹੋਇਆ।
ਪਾਣੀ ਨਿਕਲ ਆਇਆ।
ਲਓ ਵੀ ਸਾਥੀਓ, ਤੁਹਾਨੂੰ ਜਿਵੇਂ ਪਤਾ ਲੱਗਾ ਪਹਿਲੇ ਰਾਉਂਡ ਵਿੱਚ ਸੱਪ ਤੇ ਜ਼ਹਿਰ ਦੀ kushti ਕਰਾਈ ਗਈ ਸੀ, ਜਿਹਦੇ ਵਿੱਚ ਕਿ ਸੱਪ ਜੇਤੂ ਰਿਹਾ ਗਾ। ਠੀਕ ਹੈ, ਹੁਣ ਸੱਪ ਨੂੰ ਬੈਟ ਵੀ ਦਿੱਤਾ ਜਾਊਗਾ, ਬਾਅਦ ਵਿੱਚ ਦਿੱਤਾ ਜਾਊਗਾ ਫਾਈਨਲ ਰਾਉਂਡ 'ਚ। ਹੁਣ ਫਿਰ ਸੱਪ ਤੇ ਜ਼ਹਿਰ ਦੀ kushti ਕਰਾਈ ਜਾਂਦੀ ਹੈ, ਦੂਜਾ ਰਾਉਂਡ ਤਿਆਰ ਆ ਵੀ। ਦੇਖਦੇ ਆ ਹੁਣ ਜ਼ਹਿਰ ਜਿੱਤਦਾ ਕਿ ਸੱਪ ਜਿੱਤਦਾ। ਕਹਿੰਦੇ ਜ਼ਹਿਰੀਲੇ ਦੋਵੇਂ ਇੱਕੋ ਜਿਹੇ ਆ। ਜ਼ਹਿਰ ਵੀ ਦਾ ਮਾਰਦਾ ਆ, ਸੱਪ ਪੂਰੇ ਮਾਰਦਾ ਆ ਪੇਚ ਆ। ਸੱਪ ਤੇ ਵੇਖੋ ਕੁੰਜ ਦੀ, ਵੇਖ ਕੁੰਜ।
ਓਏ ਜਵਾਕ ਵੀ।
ਸੱਪ ਜ਼ਹਿਰ ਦੇ ਉੱਤੇ ਬੈਠਾ ਆ ਤੇ ਜ਼ਹਿਰ ਚੱਕ ਦੇ ਫੱਟੇ, ਚੱਲ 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 ਜ਼ਹਿਰ ਜ਼ਹਿਰ। ਸੱਪ ਨੇ ਵੀ ਜ਼ਹਿਰ ਨੂੰ ਥੱਲੇ ਲਿਆ ਹੋਇਆ ਲੱਤਾਂ ਦੇ ਵਿੱਚ। ਹੁਣ ਜ਼ਹਿਰ ਵੀ ਦਾ ਲਾਉਂਦਾ ਆ। ਨਾ ਨਾ ਓਏ ਓਏ ਹਾਂ, ਦਾ ਗਲਤ ਆ ਤੇਰਾ, ਬੰਦ ਕਰੀ, ਬੰਦ ਕੱਟ ਵੀਡੀਓ। ਆ ਸੱਪ ਦੇ ਨਿਸ਼ਾਨ ਪਏ ਹੋਏ ਮੇਰੇ ਵੀਰੋ, ਜ਼ਹਿਰ ਨੇ ਦੰਦੀਆਂ ਵੱਢੀਆਂ ਆਈਆਂ।
ਲੱਗੀ।
ਲੈ ਜੀ, ਫੇਰ ਸੱਪ ਜੇਤੂ ਹੋਇਆ, ਜ਼ਹਿਰ ਹਾਰ ਗਿਆ ਮੇਰੇ ਵੀਰੋ।
ਵਿਨਰ ਰਹੇਗਾ।
ਦੂਜੇ ਰਾਉਂਡ ਵਿੱਚ ਸੱਪ ਤੇ ਜ਼ਹਿਰ ਦਾ ਮੁਕਾਬਲਾ ਸਖਤ ਹੋਇਆ ਸੀ ਤੇ ਇਹਦੇ ਵਿੱਚ ਫੇਰ ਸੱਪ ਜੇਤੂ ਆ। ਤੇ ਆ ਸੱਪ ਦੇ ਨਿਸ਼ਾਨ ਦੇਖੋ ਜ਼ਹਿਰ ਨੇ ਪਾਏ ਹੋਏ। ਆ ਦੇਖੋ ਮੇਰੇ ਵੀਰੋ, ਵੇਖ ਇਸ ਤਰ੍ਹਾਂ ਜ਼ਹਿਰ ਜ਼ਹਿਰ ਐ ਫਕਾਰੇ ਮਾਰਦਾ ਆਪਦੇ। ਸੱਪ ਨੂੰ ਵੀ ਪੂਰਾ ਜ਼ਖਮੀ ਕੀਤਾ ਹੋਇਆ ਜ਼ਹਿਰ ਨੇ। ਚੱਲ ਲਓ ਵੀ ਸਾਥੀਓ, ਜਿਵੇਂ ਤੁਹਾਨੂੰ ਦੱਸਿਆ ਗਿਆ ਸੀ ਜੋ ਕਿ kushti ਦਾ ਵਿਨਰ ਹੋਊਗਾ ਉਸ ਨੂੰ ਆਹ ਬੈਟ ਨਾਲ ਸਨਮਾਨਿਤ ਕੀਤਾ ਜਾਊਗਾ। ਬਾਲ ਹਜੇ ਸਾਡੀਆਂ ਆਈਆਂ ਨਹੀਂ, ਠੀਕ ਹੈ, ਜੋ ਕਿ ਦਿੱਲੀ ਤੋਂ ਆਉਣੀਆਂ, ਪਰ ਆਹ ਬੈਟ ਸਾਡਾ ਕੋਲ ਪਹੁੰਚ ਗਿਆ ਜੋ ਵਿਨਰ ਨੂੰ ਦਿੱਤਾ ਜਾਊਗਾ। ਚਲੋ ਵੀ ਹੁਣ ਫੇਰ ਤੀਜਾ ਰਾਉਂਡ ਸਟਾਰਟ ਕਰਦੇ ਹਾਂ kushti ਦਾ। ਚਲੋ ਵੀ ਸੱਪ ਤੇ ਜ਼ਹਿਰ ਦੀ kushti ਤੀਜਾ ਰਾਉਂਡ ਸਟਾਰਟ ਆ। ਚਲੋ ਵੀ, ਲਓ ਵੀ ਮੇਰੇ ਵੀਰੋ, ਜ਼ਹਿਰ ਨੇ ਸੱਪ ਨੂੰ ਸਿੱਟਿਆ ਹੋਇਆ। ਉਹ ਵੀ ਸੱਪ ਪੂਰਾ ਉਹ ਨਿਢਾਲ ਹੋ ਗਿਆ, ਜ਼ਹਿਰ ਨੇ ਸਿੱਟ ਲਿਆ। ਤੇ ਦੇਖੋ ਮੇਰੇ ਵੀਰੋ, ਵੇਖ ਇਧਰ ਆਹ ਦੇਖੋ ਸੱਪ ਦੇ ਜ਼ਹਿਰ ਦੇ ਵੇਖੋ ਫੰਕਾਰੇ। ਇਹ ਜ਼ਹਿਰ ਕਹਿੰਦੇ ਆ ਵੀਰੇ, ਐਵੇਂ ਨਹੀਂ ਕਹਿੰਦੇ ਇਹਨੂੰ ਜ਼ਹਿਰ। ਹੁਣ ਇਸ ਵਿੱਚ ਇਸ ਰਾਉਂਡ ਵਿੱਚ ਬਈ ਉਹ ਜ਼ਹਿਰ ਜੇਤੂ ਆਗਾ, ਠੀਕ ਹੈ, ਤੀਜੇ ਰਾਉਂਡ ਵਿੱਚ। ਪਰ ਜਿਵੇਂ ਤੁਹਾਨੂੰ ਸਾਥੀਓ ਦੱਸਿਆ ਸੀਗਾ ਵੀ ਤਿੰਨ ਰਾਉਂਡ ਹੋਣਗੇ, ਤਿੰਨਾਂ ਰਾਉਂਡ ਵਿੱਚ ਵੀ ਜਿਹੜਾ ਜ਼ਿਆਦਾ ਸਕੋਰ ਲਊਗਾ ਉਹਨੂੰ ਵਿਨਰ ਘੋਸ਼ਿਤ ਕੀਤਾ ਜਾਵੇਗਾ। ਜਿਵੇਂ ਕਿ ਹੁਣ ਸੱਪ ਨੇ ਦੋ ਰਾਉਂਡ ਜਿੱਤੇ ਸੀਗੇ ਤੇ ਜ਼ਹਿਰ ਨੇ ਇੱਕ ਰਾਉਂਡ, ਇਸ ਕਰਕੇ ਸੱਪ ਨੂੰ ਵਿਨਰ ਘੋਸ਼ਿਤ ਕੀਤਾ ਗਿਆ, ਠੀਕ ਹੈ। ਹੁਣ ਸਾਡੇ ਮੁੱਖ ਮਹਿਮਾਨ ਦੋ ਬ- ਖੜੇ ਆ ਬਾਹਰ, ਜੋ ਸਾਡੇ ਮੁੱਖ ਮਹਿਮਾਨ ਜੋ ਕਿ ਆਏ ਆ, ਠੀਕ ਹੈ, ਤੇ ਇਹ ਇਹਨਾਂ ਨੂੰ ਬੈਟ ਨਾਲ ਸਨਮਾਨਿਤ ਕਰਨਗੇ, ਬੈਟ ਨਾਲ ਸਨਮਾਨਿਤ ਕਰਨਗੇ। ਚਲੋ ਵੀ ਆਜੋ। ਆਇਆ ਜ਼ਹਿਰ, ਅੱਗੇ ਖੜਾ, ਠੀਕ ਹੈ। ਲਓ ਵੀ ਇੱਕ ਅ, ਵਿਜੇਤਾ ਘੋਸ਼ਿਤ ਹੋਇਆ ਹੈਗਾ, ਠੀਕ ਹੈ, ਸੱਪ, ਤੇ ਇਹਨੂੰ ਹੁਣ ਬੈਟ ਨਾਲ ਸਨਮਾਨਿਤ ਕੀਤਾ ਜਾ ਰਿਹਾ। ਸਾਡੇ ਇਹ ਨੰਨੇ ਮੁੰਨੇ ਸਾਡੇ ਵਿਸ਼ੇਸ਼ ਮਹਿਮਾਨ ਨੇਗੇ। ਚਲੋ ਵੀ ਇਸ ਨਾਲ ਹੁਣ ਅਸੀਂ ਮੈਚ ਦੀ ਸਮਾਪਤੀ ਕਰਦੇ ਹਾਂ। ਧੰਨਵਾਦ ਦੋਸਤੋ, ਤੇ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਨਾ ਤੇ ਅਗਲੀ ਵੀਡੀਓ ਤੁਹਾਡੇ ਲਈ ਹੋਰ ਲੈ ਕੇ ਆ ਰਹੇ ਹਾਂ ਅਸੀਂ।